ਚੱਲ ਯਾਰ, ਅੱਜ ਮੋਟਰ ਚਲਾ ਕੇ ਨਾ ਪਾਣੀ ਲਾ ਲਈਏ, ਮੇਰੀ ਵਾਰੀ ਅੱਜ ਪਾਣੀ ਲਾਉਣ ਦੀ। ਚੱਲ ਵੀ ਕਹੀ ਫੜੀਏ ਤੇ ਨੱਕਾ ਲਾ ਕੇ ਆਵਾਂ। ਕਹੀ ਵੀ ਇੱਕ ਬੰਦੇ ਕਿੱਥੇ ਰੱਖ ਦਿੰਦੇ ਸਾਡੇ। ਚੱਲ ਨੱਕਾ ਲਾ ਕੇ ਆਈਏ।
ਹਾਂ ਓਏ, ਕਿੱਧਰ ਨੱਕਾ ਲਾਉਂਦੇ ਆ?
ਕਿਉਂ, ਕੱਲ ਵੀ ਤੂੰ ਪਾਣੀ ਲਾਇਆ, ਹੁਣ ਮੈਂ ਪਾਣੀ ਨਹੀਂ ਲਾਉਣਾ? ਮੇਰੇ ਵਾਹਣ ਸੁੱਕਣ ਡੇ ਆ।
ਅੱਜ ਵੀ ਲਾਉਣਾ ਮੈਂ।
ਕਿਉਂ, ਅੱਜ ਤੂੰ ਕਿਉਂ ਲਾਉਣਾ?
ਲਾਉਣਾ ਮੈਂ, ਪਰੇ ਫੜਾ ਕੇ।
ਓਏ ਸਾਨੂੰ ਲਾ ਲੈਂਦੇ ਯਾਰ ਅੱਜ ਦੀ ਦਿਹਾੜੀ, ਤੂੰ ਉਹ ਗੱਲ।
ਉਹ ਨਹੀਂ ਨਹੀਂ, ਪਾਣੀ ਲਾਉਣਾ ਮੈਂ।
ਯਾਰ ਇਹ ਭੈਣ, ਮੈਂ ਜਾ ਕੇ ਕਰਦਾ ਗੱਲ ਯਾਰ, ਇਹਨਾਂ ਦੇ ਪਖੰਡ ਹੀ ਫੜ ਲਿਆ ਰੋਜ਼ ਦਿਹਾੜੀ ਦਾ। ਰੋਜ਼ ਦਿਹਾੜੀ ਪਾਣੀ ਇਹਨਾਂ ਲਾਉਣਾ ਏਦਾਂ ਤੇ ਆ ਜਿਵੇਂ ਨੌਕਰ ਹੁੰਨੇ ਅਸੀਂ। ਕਰਦਾ ਮੈਂ ਗੱਲ ਕਿਸੇ ਨਾਲ ਜਾ ਕੇ ਚੰਗੇ ਬੰਦੇ ਨਾਲ, ਪਾਣੀ ਲਾਉਣਾ ਅਸੀਂ।
ਕਿੱਡਾ ਆਇਆ ਪਾਣੀ ਲਾਉਣ ਦੇਣਾ ਇਹਨੂੰ ਪਾਣੀ ਲਾਉਣ ਮੈਂ। ਰੋਜ਼ ਦਿਹਾੜੀ ਪਖੰਡ ਫੜਿਆ ਇਹਨਾਂ ਨੇ।
ਇਦਾਂ ਦੇ ਗੁਰੂਆ ਇਹਨਾਂ ਪਖੰਡ ਹੀ ਫੜ ਲਿਆ, ਮੈਨੂੰ ਤੇ ਝੋਨਾ ਨਹੀਂ ਲਾਉਣ ਦੇਣਾ ਇਹਨਾਂ। ਹੁਸਨ ਨਾਲ ਕਰਦਾ ਗੱਲ, ਕੀ ਕਹਿੰਦਾ। ਕਿੱਦਾਂ ਹੁਸਨ, ਸੁੱਤਾ ਵਾਂ?
ਵਧੀਆ ਵਧੀਆ, ਤੂੰ ਸੁਣਾ? ਬਹਿ ਜਾ।
ਵਧੀਆ ਕਾਦੇ, ਮਾੜੇ ਹੀ ਹਾਲ ਹੀ ਭਰਾ ਸਾਡੇ ਦੇ ਭੈਣ ਚੋਦ।
ਬੜਾ ਤਪਿਆ ਫਿਰਦਾ, ਕੀ ਹੋ ਗਿਆ?
ਹੋਣਾ ਕੀ ਆ ਯਾਰ, ਉਹ ਹੈਪੀ ਗਵਾਂਢੀ ਅੱਡਾ, ਉਹਨੇ ਭੈਣ ਚ ਮੱਝ ਪਾਣੀ ਲਾਇਆ ਤੇ ਉਹਨੇ ਸਾਲੇ ਨੇ ਫੇਰ ਵੱਢ ਲਿਆ ਅੱਜ।
ਹੂੰ।
ਉਹਨਾਂ ਦੇ ਗੰਦ ਹੀ ਪਾਇਆ, ਸਾਲਾਂ ਦੇ ਝੋਨਾ ਨਹੀਂ ਲਾਉਣ ਦੇਣਾ ਉਹਨਾਂ ਨੂੰ।
ਉਹ ਕੋਈ ਨਾ, ਫਿਰ ਕੀ ਹੋਇਆ, ਮਸਾ ਪਾਣੀ ਲਾ ਲਿਆ ਤੇ ਤੂੰ ਕੱਲ ਲਾ ਲਈ।
ਉਹ ਕੱਲ ਦੀ ਨਹੀਂ ਗੱਲ ਗੁਰੂਆ, ਅੱਜ ਹਫਤਾ ਹੋ ਗਿਆ ਇਹਨਾਂ ਨੂੰ ਲਾਉਂਦਿਆਂ, ਡੇਲੀ ਖੋ ਕੇ ਆਪ ਪਾਣੀ ਲਾ ਲੈਂਦੇ, ਖੋ ਕੇ ਆਪ ਪਾਣੀ ਲਾ ਲੈਂਦੇ ਆ।
ਤੇ ਤੂੰ ਮਰਿਆ ਵਾ?
ਉਹ ਮਰਿਆ ਨਹੀਂ ਮੈਂ ਨਾ, ਗਵਾਂਢ ਮੱਥਾ ਕੀ ਭੈਣ ਸਿਆਪੇ ਨੂੰ ਫੜਨਾ। ਤੈਨੂੰ ਪਤਾ ਪੈਸੇ ਲੱਗਣੇ, ਉਹਨਾਂ ਆਪ ਹੀ ਲਾਉਣੇ, ਕਿਸੇ ਨੇ ਸੰਨਾ ਆਉਣਾ ਬਾਹਰੋਂ ਲਾਉਣਾ।
ਚੱਲ ਪਤਾ ਕੀ ਕਰ ਹੁਣ ਤੂੰ ਤੂੰ ਨਹੀਂ ਤੇ ਪੈਲੀ ਠੇਕੇ ਮੈਨੂੰ ਦੇ ਦੇ।
ਪੈਲੀ ਯਾਰ ਠੇਕੇ ਤੇ ਪੁੱਛ ਕੇ ਦੱਸੂ ਮੈਂ, ਤੈਨੂੰ ਦੱਸ ਸਲਾਹ ਕਰਨੀ ਪਊ ਘਰਦਿਆਂ ਨਾਲ।
ਯਾਰ ਪਾਣੀ ਤੈਨੂੰ ਉਹਨਾਂ ਲਾਉਣ ਨਹੀਂ ਦੇਣਾ, ਝੋਨਾ ਤੂੰ ਕਿੱਥੋਂ ਲਾ ਲੇਗਾ?
ਉਹ ਨਹੀਂ, ਫਿਰ ਵੀ ਸਲਾਹ ਤੇ ਬਣਦੀ ਹੈ ਨਾ, ਮੈਂ ਪੁੱਛ ਕੇ ਦੱਸਦਾ ਤੈਨੂੰ, ਕਹਿੰਦੇ ਡਿਆ ਘਰਦਿਆਂ ਨੂੰ।
ਆਹੋ, ਮੈਨੂੰ ਠੇਕੇ ਤੇ ਪੈਲੀ ਦੇ ਦੇ, ਮੈਂ ਉਹਦੇ ਨਾਲ ਆਪੇ ਨਜਿੱਠ ਲੂੰਗਾ।
ਚੱਲ ਫਿਰ ਮੇਰਾ ਨਾਂ ਨਾ ਨਾ ਆਵੇ ਵਿੱਚ ਕੱਲ ਨੂੰ, ਮਤਲਬ ਕੋਈ ਵੱਧ ਘੱਟ ਹੋ ਜੇ ਤੇ।
ਉਹ ਯਾਰ ਜੋ ਤੂੰ ਪੈਲੀ ਠੇਕੇ ਦੇ ਦਿੱਤੀ, ਮੈਂ ਜੋ ਮਰਜ਼ੀ ਕਰਾਂ। ਮੋਟਰ 'ਚ ਤੇਰਾ ਹਿੱਸਾ ਹੈਗਾ ਨਾ?
ਮੋਟਰ 'ਚ ਮੇਰਾ ਪੂਰਾ ਹਿੱਸਾ ਵਾ।
ਆਹੋ, ਤੇ ਕੋਈ ਨਾ, ਫਿਰ ਮੈਂ ਆਪੇ ਪਾਣੀ ਲਾ ਲੂੰਗਾ।
ਬੋਰ ਮੇਰੇ ਦਾਦੇ ਨੇ ਕਰਾਇਆ ਸੀ।
ਆਹੋ, ਤੇ ਮੈਂ ਆਪੇ ਪਾਣੀ ਲਾ ਲੂੰਗਾ, ਤੂੰ ਪਰਵਾਹ ਨਾ ਕਰ।
ਚੱਲ ਠੀਕ ਹੈ।
ਤੂੰ ਬਸ ਸਵੇਰੇ ਆ ਜਾ ਸਾਡੇ ਘਰੇ ਤੇ ਆਪਾਂ ਕਰ ਲਈਏ ਠੇਕੇ ਠੁਕੇ ਦੀ ਸਾਰੀ ਗੱਲ।
ਚੱਲ ਬਹਿ ਕੇ ਕਰਦੇ ਹਾਂ ਗੱਲ ਫਿਰ।
ਚੱਲ ਠੀਕ ਹੈ ਫਿਰ।
ਚੱਲ ਠੀਕ ਹੈ, ਗੱਲ ਬਾਹਰ ਨਾ ਜਾਵੇ ਮੇਰਾ ਭਰਾ।
ਨਹੀਂ ਨਹੀਂ, ਬਾਹਰ ਨਹੀਂ ਜਾਂਦੀ।
ਮੈਂ ਵੀ ਪੁੱਛ ਕੇ ਦੱਸੂ ਤੈਨੂੰ ਘਰਦਿਆਂ ਨਾਲ।
ਚੱਲ ਠੀਕ ਹੈ।
ਚੰਗਾ।
ਲੈ ਵੀ ਅੱਜ ਤੇ ਸ਼ਿਕਾਰ ਆਪ ਚੱਲ ਕੇ ਆਏ ਕੋਲ, ਹੁਣ ਆਊਗਾ ਸਵਾਦ। ਹੁਣ ਤੇ ਇਹਦੀ ਪੈਲੀ ਵੀ ਮੇਰੀ ਹੋਊਗੀ। ਕੋਈ ਨਾ ਕਰਦੇ ਇਲਾਜ ਇਹਦਾ, ਅੱਜ ਸਵੇਰੇ ਇਹਨੇ ਆਉਣਾ ਹੀ ਆ ਗੱਲਬਾਤ ਕਰਨ ਸਾਰੀ। ਚਲੋ ਜੀ, ਥਾਂ ਬਣ ਗਿਆ ਆਪਣਾ ਹੋਰ।
ਤੇਰੀਆਂ ਅੱਖੀਆਂ ਵਿੱਚ ਯਾਰ ਉਹਦਾ ਜੇ ਬੰਦਾ ਸੋਚੇ ਹੁਸਨ ਦੀ ਗੱਲ ਤੇ ਸਹੀ ਉਦਾਂ। ਪਾਣੀ ਉਹਨਾਂ ਮੈਨੂੰ ਲਾਉਣ ਨਹੀਂ ਦੇਣਾ, ਝੋਨਾ ਮੈਂ ਕਿੱਦਾਂ ਲਾਉਂਗਾ ਮੂਤ ਕੇ। ਇਹਦਾ ਚੰਗਾ ਵਾ ਵੀ ਪੈਲੀ ਉਹਨਾਂ ਨੂੰ ਦੇ ਦਾਂ ਮੈਂ, ਹਨਾ? ਘਰਦਿਆਂ ਵੀ ਮੰਨ ਹੀ ਜਾਣਾ। ਤੇ ਇੱਦਾਂ ਕਰਦਾ ਪੈਲੀ ਉਹਨੂੰ ਦੇਣਾ, ਜਾਨਾ ਉਹਦੇ ਘਰੇ, ਪੁੱਛਦਾ ਨਹੀਂ ਕਹਿੰਦਾ। ਨਾਲੇ ਉਹਨੇ ਕਿਹਾ ਵੀ ਸੀ ਵੀ ਅੱਜ ਆ ਜੀ, ਤੇ ਮੈਂ ਜਾਨਾ ਆ ਨਿਬੇੜੀਏ ਕੰਮ ਪੈਲੀ ਦਾ, ਟੈਨਸ਼ਨ ਫਰੀ ਹੋਈਏ। ਮੈਂ ਵੀ ਮਿੱਤਰਾ ਆ ਤੇ ਗਏ, ਹੁਣ ਪਤਾ ਨੀ ਘਰੇ ਹੈਗਾ ਕਿ ਨਹੀਂ। ਹੁਸਨ ਓਏ, ਹੁਸਨ, ਹੁਸਨ, ਹੁਸਨ ਓਏ,
ਆਜੋ ਆਜੋ ਵੀਰ ਜੀ ਅੰਦਰ।
ਅੰਦਰ ਹੀ ਆ ਭਰਾਵਾ, ਆਵਾਜ਼ ਨਹੀਂ ਦੇਣ ਡਿਆ, ਕਿੰਨੀਆਂ ਆਵਾਜ਼ਾਂ ਦੇਤੀਆਂ ਤੈਨੂੰ।
ਉਹ ਗਰਮੀ ਬੜੀ ਭਰਾ, ਬਾਹਰ ਨਿਕਲ ਕੇ ਕਰਨਾ ਵੀ ਕੀ ਆ।
ਇਹ ਵੀ ਗੱਲ ਤੇਰੀ ਸਹੀ। ਹੋਰ?
ਵਧੀਆ, ਬਹਿ ਜਾਓ।
ਮੈਂ ਖਰੇ ਨਹੀਂ ਕਹਿਣਾ ਬਹਿਣ ਨੂੰ।
ਮਰਜ਼ੀ ਆ, ਜਾ ਵੀ ਸਕਦੇ ਜੀ।
ਨਹੀਂ ਨਹੀਂ, ਜਾਣਾ ਕਿਉਂ, ਭਰਾਵਾਂ ਘਰੇ ਆਏ ਆ।
ਹੋਰ ਸੁਣਾਓ, ਘਰੇ ਸਭ ਠੀਕ ਠਾਕ ਹੈ?
ਵਧੀਆ ਵਧੀਆ, ਬਸ ਤੁਹਾਡੀ ਗੱਲ ਚੱਲਣ ਡਈ ਦੁਪਹਿਰੇ ਤੇ ਘਰਦਿਆਂ ਦੇ ਚੱਲ ਸਹੀ ਆ ਕੰਮ, ਐਵੇਂ ਤੈਨੂੰ ਪਤਾ ਇਹ ਫਾਲਤੂ ਦੇ ਝਗੜਿਆਂ 'ਚ ਕੁੱਖ ਨਹੀਂ ਰੱਖਿਆ ਤਾਂ ਕਰਕੇ।
ਆਹੋ ਤੇ ਚੱਲ ਤੁਹਾਡੀ ਮਰਜ਼ੀ ਆ, ਮੈਂ ਤੇ ਹੁਣ ਠੇਕੇ ਤੇ ਲੈਣੀ ਆ, ਮੈਂ ਤੇ ਵਾਹ ਹੀ ਲੈਣੀ, ਤੈਨੂੰ ਪਤਾ ਵਾ।
ਹਾਂ ਹਾਂ।
ਹਨਾ ਵੀ।
ਤੇ ਕੀ ਸਮਾਚਾਰ, ਮਤਲਬ ਕਿੰਨੇ ਕੁ ਦੋਗੇ ਇੱਥੇ ਕਿਤੇ ਕਿਤੇ?
ਠੇਕੇ ਦੇ ਤੁਸੀਂ ਦੱਸੋ।
ਤੈਨੂੰ ਯਾਰ ਪਤਾ ਸੱਤਰ ਪਝੱਤਰ ਹਜ਼ਾਰ ਰੁਪਏ ਚੱਲਣ ਡਿਆ, ਬਾਕੀ ਤੂੰ ਵੀ ਜੱਟ ਜ਼ਿਮੀਂਦਾਰ ਹੈ, ਤੇ ਥੋੜੇ ਬਹੁਤੇ ਵਧਾ, ਤੈਨੂੰ ਪਤਾ ਹੀ ਆ।
ਮੈਂ ਯਾਰ ਸੱਠ ਤੱਕ ਲੈਣੀ। ਉਹ ਯਾਰ ਤੈਨੂੰ ਵੀ ਪਤਾ ਵਾ ਹੁਣ ਲਾਗ ਡਾਟ ਆ, ਪਾਣੀ ਪੂਣੀ ਜੇ ਉਹਨੇ ਨਾ ਦਿੱਤਾ ਤੇ ਫੇਰ।
ਚੱਲ ਠੀਕ ਆ ਫਿਰ, ਹੁਣੇ ਲਿਖ ਲਿਖਾ ਹੁਣੇ ਕਰਨਾ।
ਮੈਂ ਹੁਣੇ ਕਰ ਲੈਂਦੇ ਆ, ਮੈਂ ਤੈਨੂੰ ਦੇ ਦਿੰਦਾ ਚੈੱਕ ਕੱਟ ਕੇ, ਤੂੰ ਲਾ ਲਈ।
ਠੀਕ ਹੈ ਠੀਕ ਹੈ,
ਆਹ ਫੜੋ ਪਾਣੀ ਪੀਓ।
ਚਲੋ ਕੋਈ ਨਹੀਂ, ਵੇਖ ਲੈਂਦੇ ਹਾਂ।
ਜਬਲ ਪੇਪਰ ਲਿਆ ਫੜ ਕੇ। ਠੇਕੇ ਠੁਕੇ ਦਾ ਤੈਨੂੰ ਪਤਾ ਹੁਣ ਪੈਲੀਆਂ 'ਚ ਵੱਧਦਾ ਹੀ ਨਹੀਂ ਹੈਗਾ ਕੱਖ।
ਨਹੀਂ ਨਹੀਂ, ਉਹ ਗੱਲ ਤੇ ਸੀ ਗਹਿਣੇ ਗੱਤੇ 'ਚ ਪੈਲੀ ਵੱਜਦਾ, ਜਿਹੜਾ ਗਹਿਣੇ ਗੱਤੇ ਵਾਲੀ ਪੈਲੀ ਹੈ।
ਆਹ ਠੇਕੇ ਠੁਕੇ ਵਾਲੇ ਕੀ ਵੱਧਦਾ, ਰੱਖ ਦੇ ਹੁਣ। ਲਿਆ।
ਇਹ ਇਹਨੇ ਪੇਪਰ ਕਾਹਦੇ ਲਿਆ? ਪੈਲੀ ਤੇ ਮੈਂ ਠੇਕੇ ਤੇ ਦੇਣੀ ਹੈ।
ਉਹ ਯਾਰ ਚਾ ਪਹਿਲਾਂ ਕੀਤਾ ਕੰਮ ਚੰਗਾ ਹੁੰਦਾ ਵਾ।
ਉਹ
ਚੱਲ ਸਾਈਨ ਕਰ ਦੇ।
ਯਾ ਯਾਰ ਕਰ ਹੀ ਦਿੰਦਾ ਤੈਨੂੰ ਸਾਈਨ। ਪੜ੍ਹ ਲਾ ਉਦਾਂ ਮੈਂ ਇੱਕ ਵਾਰੀ।
ਯਾਰ ਤੈਨੂੰ ਮੇਰੇ ਤੇ ਯਕੀਨ ਨਹੀਂ ਹੈਗਾ, ਤੂੰ ਸਾਈਨ ਕਰ।
ਉਹ ਯਕੀਨ ਤੇ ਗੁਰੂਆ ਤੇਰੇ ਤੇ ਬੜਾ ਵਾ।
ਹਾਂ
ਲੈ ਭਰਾ, ਉਹ ਫੜ ਤੇਰਾ ਪੈਨ।
ਲਿਆ। ਉਹ ਮੈਂ ਕਿਹਾ ਲੇਖ ਲਿਖਾ ਕਰ ਲਈਏ, ਚੰਗਾ ਹੁੰਦਾ ਵਾ। ਜੇ ਕੱਲ ਨੂੰ ਮੰਨ ਲਾ ਮੈਂ ਠੇਕੇ ਦੇਣ ਤੋਂ ਮੁੱਕਰ ਗਿਆ, ਪ੍ਰੂਫ ਤੇ ਹੈਗੇ ਨਾ ਤੇਰੇ?
ਸਹੀ ਗੱਲ ਆ। ਤੇ ਮੈਂ ਇੱਕੋ ਮੱਲਾ ਦੀ ਫੋਟੋ ਕਾਪੀ ਆਉਣਗੀਆਂ?
ਹਾਂ ਹਾਂ, ਫੋਟੋ ਕਾਪੀਆਂ ਮੈਂ ਤੈਨੂੰ ਦੇ ਦਿੰਦਾ, ਕੋਈ ਨਾ।
ਤੇ ਹੁਣੇ ਦੇਗਾ ਕਿ ਬਾਅਦ ਚੋਂ?
ਮੈਂ ਸ਼ਾਮਾਂ ਨੂੰ ਫੜਾ ਜਾਣਾ ਤੈਨੂੰ।
ਚੱਲ ਠੀਕ ਆ।
ਤੇ ਪੈਸਿਆਂ ਦਾ ਕਿੱਦਾਂ ਹੁਣ?
ਪੈਸੇ ਮੈਂ ਤਾਂ ਨਾ ਹੁਣੇ ਦੇ ਦਿੰਦੇ, ਲੋੜਵੰਦ ਚਾਹੀਦੇ।
ਕੈਸ਼ ਨਹੀਂ ਹੈਗਾ, ਚੈੱਕ ਕੱਢ ਦਈਏ, ਲਾ ਲਿਓ।
ਕਰ ਦਿੰਦੇ ਕੋਈ।
ਜੋਬਨ ਚੈੱਕ ਬੁੱਕ ਲਈ ਓਏ। ਲਿਆ ਲਿਆ। ਪਤਾ ਕੀ ਆ, ਹਿਸਾਬ ਨਿਬੜਿਆ ਹੋਵੇ ਨਾ ਨਾਲੋਂ ਨਾਲ ਤੇ ਚੰਗਾ ਰਹਿੰਦਾ ਵਾ। ਹਾਂ ਵੀ ਬਾਅਦ ਚ ਐਵੇਂ ਲਾਲਾ ਲਾਲਾ ਕਰਨੀ।
ਹੂੰ, ਸਹੀ ਗੱਲ।
ਆ ਲਓ ਚੈੱਕ।
ਚਲੋ ਚਲੋ ਠੀਕ ਆ, ਮਿਲਦੇ ਆ।
ਚਲੋ ਠੀਕ ਜੀ। ਠੀਕ।
ਵੀਰ ਜੀ, ਉਹ ਤੇ ਕਹਿੰਦੇ ਮੈਂ ਠੇਕੇ ਦਿੱਤੀ ਪੈਲੀ, ਤੁਸੀਂ ਤੇ ਆਪਣੇ ਨਾਂ ਕਰਾ ਲਈ ਜੋ।
ਹਾਂਜੀ। ਉਹ ਗੁਰੂਆ ਇਹੋ ਤੇ ਗੱਲਾਂ ਹੁੰਦੀਆਂ ਵਾ, ਤੈਨੂੰ ਕੀ ਪਤਾ ਇਹ ਚੀਜ਼ਾਂ ਦਾ? ਜੇ ਤੈਨੂੰ ਇਹ ਚੀਜ਼ਾਂ ਦਾ ਪਤਾ ਹੁੰਦਾ ਤੇ ਅੱਜ ਵੀ ਤੂੰ ਪੰਜਾਹ ਕਿੱਲਿਆਂ ਦਾ ਮਾਲਕ ਹੁੰਦਾ।
ਹੂੰ।
ਲੱਗੀ ਸਮਝ?
ਠੀਕ।
ਆਹੋ, ਆ ਫੜ ਸਮਾਨ ਰੱਖ ਕੇ ਆ।
ਦੱਸ।
ਚੈੱਕ ਬੁੱਕ ਚੰਗੀ ਤਰ੍ਹਾਂ ਸਾਂਭੀ ਤੇ ਫੜ ਨਾਲੇ ਚੱਲੀਏ ਮੋਟਰ ਨੂੰ।
ਹੂੰ। ਕਈ ਫੜ।
ਕਈ ਫੜ, ਪਾਣੀ ਲਾ ਗਿਆ ਏ।
ਠੀਕ।
ਆਪਣਾ ਹੀ ਹੁਣ ਸਾਰਾ ਥਾਂ।
ਹਾਂਜੀ।
ਹਾਂਜੀ, ਹੋਰ ਵੀਰ ਜੀ ਕੀ ਹਾਲ ਜੇ?
ਵਧੀਆ ਵਧੀਆ, ਤੁਸੀਂ ਸੁਣਾਓ?
ਇੱਧਰ ਕਿੱਧਰ?
ਅਸੀਂ ਪਾਣੀ ਲਾਉਣ ਆਏ ਪੈਲੀ ਨੂੰ।
ਪੈਲੀ ਤਾਂ ਦਿਖਦੀ ਵੀ।
ਉਹ ਨਹੀਂ ਨਹੀਂ, ਪੈਲੀ ਅਸੀਂ ਲੈ ਲਈ ਉਤੋਂ ਤੇ ਹੁਣ ਵਾਰੀ ਸਿਰ ਹੀ ਪਾਣੀ ਲੱਗਿਆ ਕਰੂਗਾ।
ਹੂੰ।
ਹੁਣ ਬਦਮਾਸ਼ੀਆਂ ਨੀ ਚੱਲਣੀਆਂ ਜਿੱਦਾਂ ਤੁਹਾਡੀ ਉਹਦੇ ਨਾਲ ਚੱਲਦੀਆਂ ਸੀ।
ਠੀਕ ਹੈ ਵੀਰ ਜੀ।
ਆਹੋ, ਅੱਜ ਸਾਡੀ ਵਾਰੀ, ਅਸੀਂ ਪਾਣੀ ਲੱਗੇ ਲਾਉਣ।
ਠੀਕ ਹੈ।
ਲਾ ਜੋ ਬਣਾ ਬੰਨ ਨਾ।